ਆਪਣਾ ਟਾਈਮ ਕੱਢ ਕੇ ਸਾਡੇ ਨਿਮਾਣਿਆਂ ਦੇ ਵਿਚਾਰ ਸੁਣਨ ਆਏ ਹੋ। ਉਹ ਵਿਚਾਰ ਕੋਈ ਅਜਿਹੇ ਤੇ ਨਵੇਂ ਨਹੀਂ ਨੇ। ਉਹ ਵਿਚਾਰ ਨਾ ਤਾਂ ਕੋਈ ਨਵੇਂ ਨੇ, ਜੋ ਤੁਸੀਂ ਹੁਣ ਤੱਕ ਦੇਖਦੇ ਸੁਣਦੇ ਆਏ ਹੋ ਉਹਦੇ ਵਿੱਚ ਜਿਹੜੀ ਚੀਜ਼ ਦੀ ਘਾਟ ਰਹੀ ਹੈ, ਜਿਹਦੇ ਕਰਕੇ ਸਾਡੀ ਬਰਬਾਦੀ ਪੜਾਅ ਦਰ ਪੜਾਅ ਲਿਖੀ ਜਾ ਰਹੀ ਹੈ, ਸਾਨੂੰ ਪਤਾ ਹੋਣ ਦੇ ਬਾਵਜੂਦ ਵੀ ਅੱਜ ਅਸੀਂ ਪੰਜਾਬ ਦੇ ਲੋਕ ਇੰਨੇ ਕੁ ਮਜਬੂਰ ਹਾਂ ਕਿ ਅਸੀਂ ਆਪਣੇ ਦਿਲ ਦੀ ਗੱਲ ਨੂੰ ਪੂਰਾ ਨਹੀਂ ਕਰ ਸਕਦੇ। ਕੋਈ ਵੀ ਕੌਮ ਹੋਵੇ ਦੁਨੀਆ ਦੀ, ਉਹਦੇ ਫੈਸਲਿਆਂ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਲੀਡਰਸ਼ਿਪ ਦੀ ਹੁੰਦੀ ਹੈ ਕਿ ਲੀਡਰਸ਼ਿਪ ਵਕਤ ਦੇ ਉੱਪਰ ਫੈਸਲਾ ਕੀ ਕਰਦੀ ਹੈ। ਇਹ ਸਾਨੂੰ ਸਾਰਿਆਂ ਨੂੰ ਮਰਨਾ ਮੰਨਣਾ ਪਊਗਾ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਸਾਡੀ ਕੌਮ ਦੇ ਬਜ਼ੁਰਗ ਵਕਤ ਦੇ ਹਿਸਾਬ ਨਾਲ ਫੈਸਲਾ ਨਹੀਂ ਕਰ ਸਕੇ। ਜੇ ਨਹੀਂ ਕਰ ਸਕੇ ਤਾਂ ਅਸੀਂ ਅੱਜ ਤੱਕ ਭੁਗਤ ਰਹੇ। ਉਹਦੇ ਵਿੱਚ ਲੋਕਾਂ ਦਾ ਕੋਈ ਕਸੂਰ ਨਹੀਂ ਸੀ। ਪਰਲਾ ਵੀ ਪੰਜਾਬ ਸੀ ਤੇ ਇਹ ਵੀ ਪੰਜਾਬ ਹੈ। ਅਸੀਂ ਸਾਡੀ ਬੋਲੀ, ਸਾਡਾ ਸੱਭਿਆਚਾਰ, ਸਾਨੂੰ ਤਾਂ ਇੱਕ ਦੂਜੇ ਤੋਂ ਕੋਈ ਤਕਲੀਫ ਹੈ ਨਹੀਂ ਸੀ। ਹੁਣ ਅਸੀਂ ਕਦੇ ਨਹੀਂ ਸੋਚਿਆ ਕਿ ਇਹ ਫੈਸਲਾ ਕੀਤਾ ਕਿਹਨੇ ਹੈ। ਚਾਰ ਬੰਦੇ ਜਿਨ੍ਹਾਂ ਚੋਂ ਇੱਕ ਵੀ ਪੰਜਾਬੀ ਨਹੀਂ ਸੀ, ਉਹਨਾਂ ਨੇ ਇਹ ਫੈਸਲਾ ਕੀਤਾ ਕਿ ਇਹ ਜਿਹੜਾ ਖਿੱਤਾ ਹੈ ਇਹ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਜਾਵੇ। ਇਹ ਫੈਸਲਾ ਮਹਾਤਮਾ ਗਾਂਧੀ ਦਾ ਸੀ, ਇਹ ਫੈਸਲਾ ਨਹਿਰੂ ਦਾ ਸੀ, ਇਹ ਫੈਸਲਾ ਜਿਨਾਹ ਦਾ ਸੀ, ਇਹ ਫੈਸਲਾ ਪਟੇਲ ਦਾ ਸੀ। ਪਟੇਲ ਵੀ ਗੁਜਰਾਤ ਦਾ, ਗਾਂਧੀ ਵੀ ਗੁਜਰਾਤ ਦਾ, ਨਹਿਰੂ ਇਲਾਹਾਬਾਦ ਦਾ, ਯੂਪੀ ਦਾ ਤੇ ਜਿਨਾਹ ਬੰਬੇ ਦਾ। ਉਹ ਪਾਕਿਸਤਾਨ ਦਾ ਵੀ ਨਹੀਂ ਸੀ, ਜਿਹੜਾ ਅੱਜ ਪਾਕਿਸਤਾਨ ਹੈ ਨਾ, ਉੱਥੇ ਨਹੀਂ। ਉਹ ਜੰਮਿਆ ਵੀ ਬੰਬੇ 'ਚ, ਪੜ੍ਹਿਆ ਵੀ ਉੱਥੇ ਜਾਂ ਇੰਗਲੈਂਡ। ਸਿਰਫ ਮੁਸਲਮਾਨਾਂ ਨੇ ਆਪਣਾ ਅੱਡਰਾ ਮੁਲਕ ਬਣਾਉਣ ਲਈ ਉਹਨੂੰ ਬੇਨਤੀ ਕੀਤੀ ਕਿ ਸਾਡੇ ਕੋਲ ਧਾਰਮਿਕ ਲੀਡਰ ਤਾਂ ਹਨ, ਜਜ਼ਬਾਤੀ ਲੀਡਰ ਤਾਂ ਹਨ, ਪਰ ਅੱਜ ਜੋ ਮੁਲਕ ਬਣਾਉਣ ਲਈ ਜ਼ਰੂਰੀ ਹੈ ਉਸ ਲੈਵਲ ਦਾ ਲੀਡਰ ਸਾਡੇ ਕੋਲ ਨਹੀਂ ਹੈ। ਜਿਨਾਹ ਸਾਹਿਬ, ਸਾਡੀ ਬੇਨਤੀ ਮੰਨ ਕੇ ਸਾਡੀ ਅਗਵਾਈ ਕਰੋ।
ਪਰ ਸਿੱਖ ਉਸ ਵਕਤ ਇਹ ਫੈਸਲਾ ਨਹੀਂ ਕਰ ਸਕੇ। ਉਹਨਾਂ ਨੇ ਮਾਸਟਰ ਤਾਰਾ ਸਿੰਘ ਤੇ ਹੀ ਫੈਸਲਾ ਕੀਤਾ ਤੇ ਮਾਸਟਰ ਤਾਰਾ ਸਿੰਘ ਕੋਲ ਉਹ ਆਈਕਿਊ ਨਹੀਂ ਸੀ, ਉਹ ਦੂਰ ਅੰਦੇਸ਼ੀ ਨਹੀਂ ਸੀ ਕਿ ਉਹ ਦੇਖ ਸਕਦਾ ਕਿ ਜਦੋਂ ਅਸੀਂ ਉਸ ਪਾਸੇ ਚਲੇ ਜਾਵਾਂਗੇ ਫਿਰ ਵੋਟਾਂ ਦੀ ਰਾਜਨੀਤੀ ਹੋਊਗੀ ਤੇ ਵੋਟਾਂ ਦੀ ਰਾਜਨੀਤੀ ਵਿੱਚ ਅਸੀਂ ਕਿੱਥੇ ਖੜਾਂਗੇ। ਉਹ ਸਾਡੇ ਨਾਲ ਅੱਜ ਹੋ ਰਿਹਾ। ਮੇਰਾ ਇਹ ਸਾਰੀ ਗੱਲ ਦੱਸਣ ਦਾ ਕੇਵਲ ਤੇ ਇੱਕ ਇੱਕੋ ਇੱਕ ਮਤਲਬ ਹੈ, ਫੈਸਲੇ ਲੀਡਰਸ਼ਿਪ ਨੇ ਕਰਨੇ ਹੁੰਦੇ ਨੇ, ਲੋਕਾਂ ਨੇ ਸਾਥ ਦੇਣਾ ਹੁੰਦਾ, ਲੋਕ ਸਾਥ ਦਿੰਦੇ ਆ ਰਹੇ ਨੇ ਅੱਜ ਤੱਕ, ਪਰ ਲੀਡਰਸ਼ਿਪ ਫੈਸਲੇ ਠੀਕ ਨਹੀਂ ਕਰਦੀ। ਬਾਰ-ਬਾਰ ਜੇ ਸਾਨੂੰ ਖੁਨਾਮੀ ਦਾ ਰਿਜ਼ਲਟ ਭੁਗਤਣਾ ਪੈਂਦਾ ਹੈ, ਚਾਹੇ ਉਹ ਛਿਆਹਠ ਚ ਹੋਵੇ, ਹੁਣ ਸੰਤਾਲੀ ਤੋਂ ਬਾਅਦ ਛਿਆਹਠ ਤੇ ਆ ਜਾਓ। ਪੰਜਾਬ ਜਿਹੜਾ ਅੱਜ ਹਰਿਆਣਾ, ਅੱਜ ਹਿਮਾਚਲ, ਅੱਜ ਚੰਡੀਗੜ੍ਹ ਦੇ ਰੂਪ ਚ ਤੁਹਾਨੂੰ ਦਿਸਦਾ ਹੈ, ਪਾਕਿਸਤਾਨ ਦੀ ਵੰਡ ਤੋਂ ਬਾਅਦ ਇਹ ਤੁਹਾਡਾ ਪੰਜਾਬ ਸੀ। ਇਹ ਫੈਸਲਾ ਵੀ ਸਾਡੇ ਲੀਡਰਾਂ ਨੇ ਗਲਤ ਕੀਤਾ। ਨਹੀਂ ਜੀ, ਸਾਨੂੰ ਪੰਜਾਬੀ ਸੂਬਾ ਦੇਣਾ ਪਊ। ਪੰਜਾਬੀ ਸੂਬਾ ਲੈ ਤਾਂ ਲਓ, ਪਰ ਪੰਜਾਬੀ ਸੂਬਾ ਪੂਰਾ ਤਾਂ ਲੈ ਲਓ। ਪੰਜਾਬੀ ਸੂਬਾ ਵੀ ਲੈ ਲਿਆ, ਨਾ ਅੰਬਾਲਾ ਪੰਜਾਬੀ ਬੋਲਦਾ ਇਲਾਕਾ ਸੀ ਉਹ ਲਿਆ, ਨਾ ਕਰਨਾਲ ਪੰਜਾਬੀ ਬੋਲਦਾ ਇਲਾਕਾ ਸੀ ਉਹ ਲਿਆ, ਨਾ ਸਿਰਸਾ ਪੰਜਾਬੀ ਬੋਲਦਾ ਇਲਾਕਾ ਸੀ ਉਹ ਲਿਆ, ਨਾ ਚੰਡੀਗੜ੍ਹ ਤੇ ਦਾਅਵਾ ਕੀਤਾ ਤੇ ਨਾ ਕਾਂਗੜੇ ਦਾ ਜਿਹੜਾ ਇਲਾਕਾ ਪੰਜਾਬੀ ਬੋਲਦਾ ਉਹ ਲਿਆ। ਜੇ ਭਾਸ਼ਾ ਦੇ ਆਧਾਰ ਤੇ ਰਾਜ ਬਣਨਾ ਸੀ ਤਾਂ ਜਿਹੜੇ ਲੋਕ ਪੰਜਾਬੀ ਬੋਲਦੇ ਸੀ ਫਿਰ ਉਹ ਕਿਉਂ ਬਾਹਰ ਬਾਹਰ ਕਰਤੇ? ਫਿਰ ਵੰਡੇ ਗਏ, ਸੰਤਾਲੀ ਚ ਵੰਡੇ ਗਏ, ਛਿਆਹਠ ਚ ਵੰਡੇ ਗਏ। ਹੁਣ ਸਾਡੇ ਕੋਲ ਰਹਿ ਗਿਆ ਪੰਜਾਬੀ। ਪੰਜਾਬ ਸੂਬਾ ਪੰਜਾਬੀ ਸੂਬਾ ਬਣ ਗਿਆ, ਪੰਜਾਬੀ ਲੈਂਗੁਏਜ ਤਾਂ ਹੈ, ਪਰ ਅੱਜ ਸੂਬੇ ਦਾ ਆਕਾਰ ਕੀ ਹੈ? ਜਿਹੜੇ ਨੌਜਵਾਨ ਬੱਚੇ ਹੋ, ਮਹਾਰਾਜਾ ਰਣਜੀਤ ਸਿੰਘ ਵੀ ਪੰਜਾਬ ਤੇ ਰਾਜ ਕਰਦਾ ਸੀ। ਉਸ ਵਕਤ ਪੰਜਾਬ ਦਾ ਖੇਤਰਫਲ ਸਾਢੇ ਤਿੰਨ ਲੱਖ ਵਰਗ ਕਿਲੋਮੀਟਰ ਸੀ। ਜਦੋਂ ਸੰਤਾਲੀ ਵਾਲੀ ਵੰਡ ਹੋਈ, ਦੋ ਲੱਖ ਵਰਗ ਕਿਲੋਮੀਟਰ ਪਾਕਿਸਤਾਨ ਚਲਾ ਗਿਆ, ਡੇਢ ਲੱਖ ਵਰਗ ਕਿਲੋਮੀਟਰ ਤੁਹਾਨੂੰ ਇੱਧਰ ਆ ਗਿਆ। ਪੰਜਾਬ ਦਾ ਵੱਡਾ ਹਿੱਸਾ ਉੱਧਰ ਰਹਿ ਗਿਆ, ਜਿੱਧਰ ਤੁਸੀਂ ਸਿੱਖ ਆਏ ਉੱਧਰ ਛੋਟਾ ਹਿੱਸਾ ਆਇਆ, ਡੇਢ ਲੱਖ ਵਰਗ ਕਿਲੋਮੀਟਰ। ਤੇ ਜਦੋਂ ਛਿਆਹਠ ਕੀਤਾ, ਉਹ ਡੇਢ ਲੱਖ ਚੋਂ ਇੱਕ ਲੱਖ ਵਰਗ ਕਿਲੋਮੀਟਰ ਹਰਿਆਣੇ ਤੇ ਹਿਮਾਚਲ ਚਲਾ ਗਿਆ, ਪੰਜਾਹ ਹਜ਼ਾਰ ਵਰਗ ਕਿਲੋਮੀਟਰ ਰਹਿ ਗਿਆ। ਤੁਸੀਂ ਸੱਤਵੇਂ ਹਿੱਸੇ 'ਚ ਰਹਿ ਗਏ, ਜਿੱਥੇ ਤੁਹਾਡਾ ਮਹਾਰਾਜਾ ਰਣਜੀਤ ਸਿੰਘ ਰਾਜ ਕਰਦਾ ਸੀ, ਉਹਨੂੰ ਵੰਡ ਕੇ ਸੱਤਵੇਂ ਹਿੱਸੇ ਤੇ ਅੱਜ ਤੁਸੀਂ ਬੈਠੇ ਹੋ। ਉਹ ਸੱਤਵੇਂ ਹਿੱਸੇ ਦੇ ਉੱਤੇ ਜਿੰਨੀਆਂ ਇਮਾਰਤਾਂ ਬਣ ਰਹੀਆਂ ਨੇ, ਉਹ ਤੁਹਾਡੀ ਧਰਤੀ ਘਟ ਰਹੀ ਹੈ। ਤੁਸੀਂ ਮੁੰਡੇ, ਸਾਡੇ ਬਜ਼ੁਰਗ ਭਰਾ, ਅੱਜ ਪੰਜਾਬ ਦੇ ਜਿਹੜੇ ਮਰਜ਼ੀ ਪਾਸੇ ਨਿਕਲ ਜਾਓ, ਜਿਹੜੀਆਂ ਸੜਕਾਂ ਬਣ ਰਹੀਆਂ ਨੇ, ਕੀ ਉਹਨਾਂ 'ਚ ਖੇਤ ਬਰਬਾਦ ਨਹੀਂ ਹੋ ਰਹੇ?
ਮੁਆਵਜ਼ਾ ਮਿਲ ਸਕਦਾ ਹੈ, ਖੇਤ ਨਹੀਂ ਮਿਲ ਸਕਦਾ। ਮੁਆਵਜ਼ਾ ਪੱਚੀ ਲੱਖ ਵਾਲੇ ਦਾ ਕਰੋੜ ਰੁਪਇਆ ਮਿਲ ਜੂਗਾ। ਅੱਜ ਤੁਹਾਨੂੰ ਇਸ ਹਾਲਾਤ ਤੇ ਲਿਆ ਕੇ ਬਿਠਾਤਾ ਕਿ ਤੁਹਾਨੂੰ ਤੇ ਮੈਨੂੰ ਅੱਜ ਇੱਕ ਕਰੋੜ ਦਿਸਦਾ ਹੈ, ਅੱਜ ਸਾਨੂੰ ਇਹ ਨਹੀਂ ਦਿਸਦਾ ਕਿ ਸਾਨੂੰ ਸਾਡੀ ਧਰਤੀ ਤੋਂ ਉਠਾਇਆ ਜਾ ਰਿਹਾ ਹੈ। ਅੱਜ ਸਾਡੇ ਵਾਸਤੇ ਰਸਤਾ ਹੀ ਇੱਕ ਰੱਖ ਦਿੱਤਾ, ਇਧਰੋਂ ਵੀ ਘੇਰਾ ਹੈ, ਭਾਵ ਬੇਰੁਜ਼ਗਾਰੀ ਵੀ ਤੁਹਾਨੂੰ ਦੇਵਾਂਗੇ, ਪਾਣੀ ਵੀ ਤੁਹਾਡੇ ਖੋਵਾਂਗੇ, ਜਣਸਾਂ ਦਾ ਮੁੱਲ ਵੀ ਪੂਰਾ ਨਹੀਂ ਦੇਵਾਂਗੇ। ਇਹ ਹੁੰਦਾ ਹੈ ਕਿਸੇ ਕੌਮ ਦੇ ਰਸਤੇ ਬੰਦ ਕਰਨੇ। ਇਹਨਾਂ ਚੀਜ਼ਾਂ ਨੂੰ ਸਮਝੋ। ਸਾਰੇ ਰਸਤੇ ਬੰਦ ਕਰਤੇ, ਇੱਕ ਰਸਤਾ ਖੋਲਤਾ ਵਿਦੇਸ਼ ਜਾਣ ਦਾ। ਪੰਜਾਬ ਦੀ ਧਰਤੀ ਵੀ ਗਈ ਤੇ ਪੰਜਾਬ ਦਾ ਵਾਸੀ ਵੀ ਜਾ ਰਿਹਾ ਹੈ। ਉਸ ਹਾਲਾਤ ਤੱਕ ਤੁਹਾਨੂੰ ਕਿਉਂ ਪਹੁੰਚਾਇਆ ਗਿਆ? ਕਿਹੜੀ ਮਾਂ ਹੈ ਦੁਨੀਆ ਦੀ, ਮੈਂ ਪੰਜਾਬ ਦੀ ਗੱਲ ਨਹੀਂ ਕਰਦਾ, ਦੁਨੀਆ ਦੀ ਕੋਈ ਮਾਂ ਆਪਣੇ ਧੀ ਪੁੱਤ ਨੂੰ ਆਪਣੇ ਤੋਂ ਦੂਰ ਨਹੀਂ ਕਰਨਾ ਚਾਹੁੰਦੀ। ਕੋਈ ਮਾਂ ਉਹਦੇ ਅੰਦਰ ਧੁਰ ਅੰਦਰ ਦੇ ਵਿੱਚ ਜ਼ਰੂਰ ਇਹ ਇੱਕ ਭਾਵਨਾ ਹੁੰਦੀ ਹੈ ਕਿ ਮੇਰੀਆਂ ਅੱਖਾਂ ਮੀਟਣ ਤੱਕ ਮੇਰੇ ਬੱਚੇ ਮੇਰੇ ਸਾਹਮਣੇ ਰਹਿਣ। ਪਰ ਅਸ ਅਸੀਂ ਮਜਬੂਰ ਹੋ ਗਏ ਹਾਂ। ਅਸੀਂ ਅਖੰਡ ਪਾਠ ਕਰਾਉਨੇ ਆ ਕਿ ਸਾਡਾ ਮੁੰਡਾ ਜਾਂ ਸਾਡੀ ਕੁੜੀ ਬਾਹਰ ਜਾ ਰਹੀ ਹੈ। ਉਹ ਸਾਨੂੰ ਕਰਾਉਣਾ ਪੈ ਰਿਹਾ ਹੈ ਕਿਉਂਕਿ ਸਾਨੂੰ ਮਜਬੂਰ ਕਰ ਦਿੱਤਾ, ਸਾਡੇ ਕੋਲ ਹੁਣ ਕੋਈ ਰਸਤੇ ਨਹੀਂ ਬਚਿਆ। ਫਿਰ ਵੀ ਮੈਂ ਤੁਹਾਨੂੰ ਲਾਸਟ 'ਚ ਬੇਨਤੀ ਕਰਨਾ ਚਾਹੁੰਦਾ, ਇਹ ਜਿੰਨੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ ਨੇ, ਉਹ ਛਿਆਹਠ ਵਾਲਾ ਅੱਗੇ ਅਠੱਤਰ ਆ ਗਿਆ, ਇਹ ਪੜਾਅ ਨੇ ਤੁਹਾਡੀ ਬਰਬਾਦੀ ਦੇ। ਅਠੱਤਰ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਤੇਰਾਂ ਸਿੱਖ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਸ਼ਹਿਰ 'ਚ ਨਿਰੰਕਾਰੀਆਂ ਨੇ ਸਿੱਖ ਮਾਰਤੇ, ਤੇਰਾਂ ਬੰਦੇ ਸੜਕ ਤੇ ਪਏ ਨੇ, ਚਾਲੀ ਬੰਦੇ ਹਸਪਤਾਲਾਂ 'ਚ ਪਏ ਨੇ। ਚੀਫ ਮਿਨਿਸਟਰ ਪੰਜਾਬ ਦਾ ਅਕਾਲੀ ਪ੍ਰਕਾਸ਼ ਸਿੰਘ ਬਾਦਲ ਹੈ, ਪਰ ਮੇਰਾ ਕਹਿਣਾ ਇਹ ਹੈ ਕਿ ਕਿਸੇ ਨੇ ਤਾਂ ਤੇਰਾਂ ਬੰਦਿਆਂ ਨੂੰ ਸ਼ਹੀਦ ਕੀਤਾ ਹੋਊਗਾ। ਤੇ ਜਿਹੜੀ ਡਿਟੇਲ ਹੈ, ਜਦੋਂ ਤੁਸੀਂ ਕਿਤਾਬਾਂ ਪੜ੍ਹਦੇ ਹੋ, ਜਦੋਂ ਤੁਸੀਂ ਗੂਗਲ ਰਿਸਰਚ ਕਰੋਗੇ ਤਾਂ ਤੁਹਾਨੂੰ ਜਵਾਬ ਮਿਲੂਗਾ, ਇੱਕ ਵੀ ਬੰਦੇ ਨੂੰ ਇੱਕ ਵੀ ਘੰਟੇ ਦੀ ਸਜ਼ਾ ਨਹੀਂ ਹੋਈ, ਫਿਰ ਉਹ ਤੇਰਾਂ ਕੌਣ ਸ਼ਹੀਦ ਕਰ ਗਿਆ? ਕਿਸੇ ਨੇ ਜਵਾਬ ਮੰਗਿਆ ਪ੍ਰਕਾਸ਼ ਸਿੰਘ ਬਾਦਲ ਨੂੰ? ਅਠੱਤਰ ਤੋਂ ਬਾਅਦ ਤਿੰਨ ਵਾਰ ਫਿਰ ਉਹਨੂੰ ਚੀਫ ਮਿਨਿਸਟਰ ਬਣਾਇਆ, ਸਿੱਖਾਂ ਨੇ ਬਣਾਇਆ, ਤੇ ਸਿੱਖਾਂ ਦੇ ਬੰਦਿਆਂ ਦੇ ਕਾਤਲ ਉਹਨੇ ਅੰਦਰ ਨਹੀਂ ਡੱਕੇ।
ਜੇ ਮੈਂ ਇੱਕ ਲਫ਼ਜ਼ ਵੀ, ਕਿਉਂਕਿ ਰਿਕਾਰਡ ਵੀ ਹੋ ਰਿਹਾ, ਮੈਂ ਉੱਚੀ ਉੱਚੀ ਤੁਹਾਡੇ ਸਾਹਮਣੇ ਬੋਲ ਰਿਹਾ, ਜਿੰਨਾ ਕੁਝ ਮੈਂ ਤੁਹਾਡੇ ਕੋਲ ਬੋਲ ਕੇ ਜਾ ਰਿਹਾ, ਜੇ ਇੱਕ ਵੀ ਲਫ਼ਜ਼ ਗਲਤ ਹੋਵੇ, ਤੁਹਾਡਾ ਹੱਕ ਹੈ ਕਿ ਇੱਥੇ ਖੜਾ ਕੇ ਜਾਂ ਜਿਹੜਾ ਵੀ ਚੁਰਾਹਾ ਤੁਹਾਡੇ ਪਿੰਡ ਦਾ ਜ਼ਿਆਦਾ ਮਸ਼ਹੂਰ ਹੈ ਉੱਥੇ ਖੜਾ ਕੇ ਜੁੱਤੀਆਂ ਦਾ ਹਾਰ, ਇਹ ਹੁਣ ਤਾਂ ਤੁਸੀਂ ਸੋਹਣੇ ਹਾਰ ਪਾਏ ਨੇ ਨਾ, ਜੁੱਤੀਆਂ ਦਾ ਹਾਰ ਪਾ ਕੇ ਮੇਰੇ ਛਿੱਤਰ ਮਾਰਨ ਦਾ ਅਧਿਕਾਰ ਤੁਹਾਡਾ ਹੈ ਜੇ ਮੈਂ ਸੰਗਤ ਵਿੱਚ ਗਲਤ ਗੱਲ ਕਰਾਂ। ਤੇ ਜੇ ਮੈਂ ਠੀਕ ਕਹਿਣਾ, ਫਿਰ ਇਹ ਪੰਜਾਬ ਦੀ ਬਰਬਾਦੀ ਦੇ ਕਾਰਨ ਨੇ। ਤੇ ਲੀਡਰ ਕੌਣ ਸੀ? ਕੋਈ ਨਹੀਂ, ਸਮੋਸੇ ਖਾਦੇ ਜਾਣਗੇ ਜੀ, ਆਪਾਂ ਗੱਲ ਸੁਣੋ।
फिर फिर अंदर ले जाना, अंदर ले जा, अंदर ले जा,
ਮੈਂ ਕਹਾਂ ਉੱਧਰ ਐਵੇਂ ਆਪਾਂ ਧਿਆਨ ਕਰਨ ਲੱਗ ਜਾਂਦੇ ਹਾਂ। ਸਾਡਾ ਸਾਰਿਆਂ ਦਾ ਇਹ ਹਿਸਾਬ ਹੈ ਵੀ ਅਸੀਂ ਖਾਣ ਪੀਣ ਨੂੰ ਬਹੁਤਾ ਖਾ ਹੀ ਤਾਂ ਸਾਰੀ ਜ਼ਿੰਦਗੀ ਜਾਂਦੇ ਹੀ ਆਪਾਂ।
यार अंदर ले जा, उड़ जाएगा फिर ऊपर तो उड़ जाएगा फिर तेरा तेरा उड़ जाएगा फिर तेरा अंदर ले जा।
ਹਾਂ, ਪੰਜ ਮਿੰਟ ਖੜ੍ਹ ਜਾਓ, ਆਪਾਂ ਸਾਰੇ ਇਕੱਠੇ ਪੀਵਾਂਗੇ। ਸੋ ਮੈਂ ਬੇਨਤੀ, ਪਤਾ ਕੀ ਲੜੀ ਟੁੱਟ ਜਾਂਦੀ ਹੈ, ਹੋਰ ਮੈਨੂੰ ਕੋਈ ਉਹ ਨਹੀਂ ਹੈ। ਉਹ ਮੈਂ ਦਿਲ ਨਾਲ ਤੇ ਦਿਮਾਗ ਨਾਲ ਗੱਲਾਂ ਕਰਨਾ ਚਾਹੁੰਦਾ। ਮੈਂ ਲੀਡਰਾਂ ਵਾਂਗ ਹਾਂ ਵੀ ਉਹ ਮਾੜਾ, ਉਹ ਮਾੜਾ, ਉਹ ਮੈਂ ਤਾਂ ਇੱਕ ਲਫ਼ਜ਼ ਬੋਲ ਕੇ ਚੱਲਿਆ। ਹੁਣ ਚਲੋ ਹੁਣ ਮੇਰੀ ਲੜੀ ਟੁੱਟ ਗਈ। ਇੱਥੇ ਖੜਾ ਤੁਹਾਡੇ ਬਾਦਲ, ਇੱਥੇ ਖੜਾ ਕਾਂਗਰਸ, ਇੱਥੇ ਖੜੀ ਆ ਬੀਜੇਪੀ, ਇੱਥੇ ਖੜੀ ਆ ਆਪ, ਇਹਦੇ ਉਲਟ ਖੜਾ ਮੈਂ। ਮੈਂ ਉਲਟ ਲਫ਼ਜ਼ ਕਿਉਂ ਕਹਿ ਰਿਹਾ? ਉਹ ਕਹਿਣਗੇ ਅਸੀਂ ਵੀ ਤਾਂ ਇੱਕ ਦੂਜੇ ਦੇ ਉਲਟ ਹਾਂ। ਤੁਸੀਂ ਕਾਹਦੇ ਉਲਟ ਹੋ? ਵੀਹ ਸਾਲ ਐਮਪੀ ਬਣਾਤੀ ਤੁਸੀਂ ਪ੍ਰਨੀਤ ਕੌਰ, ਅੱਜ ਬਣ ਗਈ ਉਹ ਬੀਜੇਪੀ ਦੀ। ਤੁਸੀਂ ਤਾਂ ਅੰਦਰੋਂ ਪਹਿਲਾਂ ਹੀ ਇਕੱਠੇ ਸੀ, ਅੱਜ ਫਿਰ ਇਕੱਠੇ ਹੋ ਗਏ। ਗਾਂਧੀ ਸਾਹਿਬ ਕਹਿੰਦੇ, ਜਿਹੜੇ ਕੀ ਡਾਕਟਰ ਗਾਂਧੀ ਨੇ ਧਰਮਵੀਰ, ਉਹ ਕਹਿੰਦੇ ਨੇ ਕਿ ਮੈਂ ਇਖਲਾਕ ਦੇ ਉੱਪਰ ਜ਼ਿੰਦਗੀ ਜੀ ਹੈ। ਅੱਜ ਤੱਕ ਮੇਰੇ ਨਾਲ ਵੀ ਬੜੀਆਂ ਨਿੱਜੀ ਗੱਲਾਂ ਉਹਨਾਂ ਨੇ ਹੋਈਆਂ ਨੇ, ਅੱਜ ਤੱਕ ਉਹ ਇਸ ਗੱਲ ਤੇ ਜ਼ੋਰ ਦਿੰਦੇ ਰਹੇ ਨੇ ਕਿ ਮੈਂ ਰਾਜਾਂ ਨੂੰ ਵੱਧ ਅਧਿਕਾਰ ਦੇਣ ਦੀ ਪੋਲਿਟਿਕਸ ਕਰਨੀ ਹੈ। ਜਦੋਂ ਮੇਰੇ ਨਾਲ ਉਹ ਡਿਸਕਸ ਕਰ ਰਹੇ ਸੀ ਖਾਲਿਸਤਾਨ ਦੇ ਉੱਤੇ, ਤਾਂ ਉਦੋਂ ਵੀ ਕਿਹਾ, ਕਹਿੰਦਾ ਪ੍ਰੋਫੈਸਰ ਸਾਹਿਬ ਛੱਡੋ ਖਾਲਿਸਤਾਨ ਦੀ ਗੱਲ, ਤੁਸੀਂ ਰਾਜਾਂ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਕਰੋ। ਅਨੰਦਪੁਰ ਦਾ ਮਤਾ ਕਹਿੰਦਾ ਹੈ ਕਿ ਰਾਜ ਰਾਜਾਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ। ਇਹ ਸੱਚ ਹੈ, ਇਹ ਮੈਂ ਮੰਨਦਾ, ਪਰ ਅਸੀਂ ਖਾਲਿਸਤਾਨ ਵੱਲ ਤੁਰੇ ਕਿਉਂ ਆ, ਇਹ ਕਿਉਂ ਨਹੀਂ ਕੋਈ ਗੱਲ ਕਰਦਾ? ਤਾਂ ਗਾਂਧੀ ਸਾਹਿਬ ਨੇ ਜਿਹੜੀ ਮੈਨੂੰ ਗੱਲ ਕਹੀ ਸੀ ਕਿ ਮੈਂ ਰਾਜਾਂ ਦੇ ਵੱਧ ਅਧਿਕਾਰਾਂ ਬਾਰੇ ਤੁਹਾਡੇ ਨਾਲ ਚੱਲ ਸਕਦਾ, ਅਸੀਂ ਤਾਂ ਅੱਜ ਵੀ ਰਾਜਾਂ ਦੇ ਵੱਧ ਅਧਿਕਾਰ ਬਾਰੇ ਲੜਾਈ ਲੜ ਰਹੇ ਹਾਂ। ਤੇ ਜਿਹੜੀ ਕਾਂਗਰਸ ਤੋਂ ਅੱਜ ਚਲੇ ਗਏ ਨੇ, ਕਿ ਉਹ ਰਾਜਾਂ ਨੂੰ ਵੱਧ ਅਧਿਕਾਰ ਦਾ ਮਤਲਬ ਕਿ ਉਹਨਾਂ ਦਾ ਜਿਹੜਾ ਜ਼ਿੰਦਗੀ ਭਰ ਦਾ ਟੀਚਾ ਹੈ ਉਹਨੂੰ ਉਹ, ਉਹ ਪੂਰਾ ਕਰਨਗੇ? ਕਿਉਂਕਿ ਇੰਦਰਾ ਗਾਂਧੀ ਨੇ ਪਹਿਲਾਂ ਰਾਜਾਂ ਨੂੰ ਤੋੜ ਕੇ ਛੋਟੇ ਕਰਕੇ ਉਹਨਾਂ ਤੇ ਐਮਰਜੈਂਸੀਆਂ ਲਾ ਕੇ ਉਹਦੇ ਅਧਿਕਾਰ ਘਟਾਏ ਨੇ। ਉਸੇ ਇੰਦਰਾ ਗਾਂਧੀ ਦੀ ਪਾਰਟੀ, ਕੀ ਕਾਂਗਰਸ ਪਾਰਟੀ ਇਹ ਕਹੂਗੀ ਕਿ ਇੰਦਰਾ ਗਾਂਧੀ ਨੇ ਪਾਪ ਕੀਤਾ ਜੀ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਕੀਤਾ? ਜੇ ਉਹ ਨਹੀਂ ਕਹੂਗੀ, ਫਿਰ ਗਾਂਧੀ ਦੀ ਕੀ ਮਜਬੂਰੀ ਹੈ ਕਿ ਉਸ ਪਾਰਟੀ ਜਾਵੇ ਜਿਹਨੇ ਗੁਨਾਹ ਕੀਤੇ ਹੋਣ?
ਮੈਂ ਚਾਰਾਂ ਦੇ ਇਹ ਗੱਲ ਕਹਿਣਾ ਕਿ ਸਾਰਿਆਂ ਦਾ ਇੱਕ ਦੂਜੇ ਨਾਲ ਮਿਲਦਾ ਹੈ। ਆਪ ਬਾਰੇ ਜ਼ਰੂਰ ਲੋਕਾਂ ਨੂੰ ਆਸ ਸੀ, ਸਾਨੂੰ ਨਹੀਂ ਸੀ ਆਸ। ਲੋਕਾਂ ਨੂੰ ਆਸ ਸੀ ਜਿਹੜਾ ਇੰਨੀ ਵੱਡੀ ਪੱਧਰ ਤੇ ਵੋਟਾਂ ਪਾਈਆਂ ਸੀ। ਅੱਜ ਸਾਡੇ ਤੋਂ ਜ਼ਿਆਦਾ ਵਿਸ਼ਵਾਸ ਲੋਕਾਂ ਦਾ ਟੁੱਟਿਆ ਹੈ, ਕਿਉਂਕਿ ਉਹਨਾਂ ਨੇ ਵਿਸ਼ਵਾਸ ਕੀਤਾ ਸੀ, ਸਾਡਾ ਨਹੀਂ ਟੁੱਟਿਆ ਕਿਉਂਕਿ ਅਸੀਂ ਕੀਤਾ ਹੀ ਨਹੀਂ ਸੀ। ਸਾਡੇ ਕੋਲ ਤਾਂ ਦੀਪ ਸਿੱਧੂ ਆਇਆ ਸੀ, ਉਹਨੇ ਤਾਂ ਕਿਰਪਾਨ ਫੜ ਕੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਤੁਸੀਂ ਕਿਰਪਾਨ ਦੇ ਵਾਰਸ ਹੋ, ਤੁਸੀਂ ਝਾੜੂ ਦੇ ਵਾਰਸ ਨਾ ਬਣੋ। ਕੀ ਇੱਕ ਗੱਲ ਕਹੀ ਉਹਨੇ? ਅਮਰਗੜ੍ਹ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਆ ਕੇ ਦੀਪ ਸਿੱਧੂ ਬੋਲਦਾ, ਅੱਜ ਦੁਨੀਆ ਭਰ ਦੇ ਵਿੱਚ ਬੈਠਾ ਪੰਜਾਬੀ ਤੇ ਸਿੱਖ ਦੀਪ ਸਿੱਧੂ ਦੀਆਂ ਗੱਲਾਂ ਤੋਂ ਅਗਵਾਈ ਲੈ ਰਿਹਾ ਹੈ। ਤੇ ਉਹ ਦੀਪ ਸਿੱਧੂ ਮਾਨ ਸਾਹਿਬ ਦੇ ਕੋਲ ਆ ਕੇ ਕਹਿੰਦਾ ਪੰਜਾਬ ਦੇ ਹੱਕ ਦੇਣ ਦਿਵਾਉਣੇ ਸਿਮਰਨਜੀਤ ਸਿੰਘ ਮਾਨ ਨੇ। ਐਲਾਨੀਆ ਤੌਰ ਤੇ ਕਹਿ ਕੇ ਗਿਆ, ਯਾਰ ਤੁਸੀਂ ਨੌਜਵਾਨ ਹੋ, ਤੁਸੀਂ ਆਪ ਇਹਦਾ ਫੈਸਲਾ ਕਰੋ ਕਿ ਆਪਾਂ ਜਿੱਧਰ ਜਾ ਰਹੇ ਹਾਂ ਇਹ ਤਾਂ ਸੋਚੀਏ ਆਪਾਂ ਕਿਉਂ, ਸਾਨੂੰ ਕੀ ਮਜਬੂਰੀ ਹੈ, ਸਾਡੀ ਰੋਟੀ ਅਸੀਂ ਆਪ ਕਮਾ ਕੇ ਖਾਣੀ ਹੈ। ਕਿੰਨਾ ਕੁ ਸਾਡੇ ਮੁੰਡਿਆਂ ਨੂੰ ਨੌਕਰੀਆਂ ਦੇ ਦਿੱਤੀਆਂ ਜਾਂ ਬਾਦਲ ਨੇ ਜਾਂ ਕਾਂਗਰਸ ਨੇ ਜਾਂ ਆਪ ਨੇ, ਜਾਂ ਕੁੜੀਆਂ ਨੂੰ। ਪੜ੍ਹਾਈ ਸਰਕਾਰੀ ਸਕੂਲਾਂ 'ਚ ਹੈ ਹੀ ਨਹੀਂ। ਕਹਿਣ ਨੂੰ ਬਾਹਰ ਕੂਚੀ ਮਾਰਨਾ ਸਮਾਰਟ ਸਕੂਲ ਨਹੀਂ ਬਣਦਾ, ਟੀਚਰ ਬਣਾਉਣ ਨਾਲ ਬਣਦਾ ਹੈ। ਆ ਯੂਨੀਵਰਸਿਟੀ ਦੇ ਵਿੱਚ ਮੈਨੂੰ ਪਤਾ ਲੱਗਿਆ ਬਹੁਤੇ ਕੋਰਸ ਐਸੇ ਚੱਲ ਰਹੇ ਨੇ, ਢਾਈ ਢਾਈ ਸੌ ਬੱਚੇ ਨੂੰ ਇੱਕੋ ਹੀ ਟੀਚਰ ਪੜ੍ਹਾਉਂਦਾ ਵੀ ਅੱਧੇ ਪਹਿਲਾਂ ਪੜ੍ਹ ਜਾਓ ਅੱਧੇ ਬਾਅਦ ਵੀ ਟੀਚਰ ਇੱਕ ਰੱਖਣਾ ਪਵੇ। ਜਿੱਥੇ ਚਾਰ ਟੀਚਰਾਂ ਦੀ ਲੋੜ ਹੈ ਉੱਥੇ ਇੱਕ ਟੀਚਰ ਦੀ ਡਿਊਟੀ ਹੈ ਕਿ ਤੂੰ ਬਾਈ ਬਾਰ-ਬਾਰ ਆ ਕੇ ਇੱਥੇ ਪੀਰੀਅਡ ਲੈ ਲੈ, ਬੱਚੇ ਬਦਲਦੇ ਰਹਿਣਗੇ, ਉਹ ਚਾਹ ਪੀ ਲਿਆ ਕਰਨਗੇ, ਤੂੰ ਦੂਜੇ ਪੜ੍ਹਾ ਦੇ। ਇਹ ਜਾ ਕੇ ਆਪ ਦੇਖ ਲਓ, ਯੂਨੀਵਰਸਿਟੀ ਤੁਹਾਡੇ ਨਾਲ ਹੈ, ਪੰਜਾਬੀ ਯੂਨੀਵਰਸਿਟੀ ਤਾਂ। ਇਹ ਹਾਲ ਕਿਉਂ ਹੋਇਆ? ਮੈਨੂੰ ਇੱਕ ਗੱਲ ਯਾਦ ਆ ਗਈ, ਮੇਰੇ ਕੋਲ ਇੱਕ ਦੋਸਤ ਬੈਠਾ ਸੀ, ਬਾਹਰੋਂ ਆਇਆ ਸੀ। ਉਹ ਕਹਿੰਦਾ ਕਿ ਪਾਕਿਸਤਾਨ ਦਾ ਕੋਈ ਬੰਦਾ ਇਟਲੀ ਦੇ ਵਿੱਚ ਕੁਝ ਡਰਾਈਵਿੰਗ ਗਲਤ ਕਰਨ ਕਰਕੇ ਉਹਦਾ ਚਲਾਨ ਕੱਟਤਾ। ਜਦੋਂ ਉਹ ਇਟਲੀ ਦੀ ਕੋਰਟ 'ਚ ਪੇਸ਼ ਹੋਇਆ ਜਿਹੜਾ ਚਲਾਨ ਭੁਗਤਣ ਵਾਸਤੇ, ਤਾਂ ਜੱਜ ਨੇ ਕਿਹਾ ਕਿ ਤੁਸੀਂ ਕੰਮ ਕੀ ਕਰਦੇ ਹੋ? ਕਹਿੰਦਾ ਜੀ ਮੈਂ ਵੈਸੇ ਪਾਕਿਸਤਾਨ 'ਚ ਤਾਂ ਮੈਂ ਟੀਚਰ ਹਾਂ ਤੇ ਇੱਥੇ ਤਾਂ ਮੈਂ ਸੈਰ ਕਰਨ ਆਇਆ ਸੀ, ਮੇਰੇ ਤੋਂ ਉਹ ਥੋੜੀ ਜਿਹੀ ਗਲਤ ਡਰਾਈਵਿੰਗ। ਜੱਜ ਆਪਣੀ ਕੁਰਸੀ ਤੋਂ ਉੱਠ ਗਿਆ, ਕਹਿੰਦਾ ਇਹ ਫਿਰ ਚਲਾਨ ਕਰਨ ਵਾਲੇ ਬੰਦੇ ਨੂੰ ਪਤਾ ਨਹੀਂ ਹੋਣਾ ਕਿ ਤੁਸੀਂ ਟੀਚਰ ਹੋ, ਇਟਲੀ ਦੇ ਵਿੱਚ ਟੀਚਰ ਦਾ ਚਲਾਨ ਨਹੀਂ ਕੀਤਾ, ਅਸੀਂ ਇੰਨੀ ਰਿਸਪੈਕਟ ਕਰਦੇ, ਕੀਤਾ ਹੀ ਨਹੀਂ ਜਾਂਦਾ। ਮਤਲਬ ਕਿ ਪੜ੍ਹਾਈ ਦਾ ਤੇ ਪੜ੍ਹਾਈ ਕਰਾਉਣ ਵਾਲੇ ਦਾ ਕਿੰਨਾ ਵੱਡਾ ਰੁਤਬਾ ਹੁੰਦਾ ਹੈ, ਇਸ ਗੱਲ ਤੋਂ ਪਤਾ ਲੱਗਾ। ਜੱਜ ਆਪਣੀ ਕੁਰਸੀ ਤੋਂ ਖੜ ਗਿਆ ਵੀ you are a teacher. ਤੇ ਇਟਲੀ, ਫਰਾਂਸ ਕਦੇ ਵੀ ਕਿਸੇ ਟੀਚਰ ਦਾ ਚਲਾਨ ਨਹੀਂ ਕੱਟਦਾ, ਕਿਉਂਕਿ ਅਸੀਂ ਤਾਂ ਤੁਹਾਡੇ ਤੋਂ ਸਾਰਾ ਕੁਝ ਸਿੱਖਣਾ।
ਕੀ ਸਾਡੇ ਇੱਥੇ ਇਹ ਰੁਤਬਾ ਹੈ? ਤੇ ਜੇ ਖਤਮ ਹੋਇਆ ਤਾਂ ਕਿਹਨੇ ਕੀਤਾ, ਇਹ ਜ਼ਰੂਰ ਤੁਹਾਨੂੰ ਸੋਚਣਾ ਪਏਗਾ। ਆਪਣੇ ਲਈ ਨਾ ਸੋਚੋ, ਮੇਰੇ ਨਾਲ ਨਾ ਸੋਚੋ, ਭਵਿੱਖ ਵਿੱਚ ਆਉਣ ਵਾਲੀਆਂ ਸਾਡੀਆਂ ਨਸਲਾਂ ਬਾਰੇ ਸੋਚੀਏ ਕਿ ਅਸੀਂ ਕੋਈ ਹੁਣ ਆਹ ਮਕਾਨ ਬਣਾਇਆ। ਸਭ ਤੋਂ ਪਹਿਲਾਂ ਤੁਸੀਂ ਕਿਹਾ ਬਈ ਉਹ ਕੁਟਾਈ ਚੰਗੀ ਤਰ੍ਹਾਂ ਕਰ ਲੈ, ਕਿਤੇ ਨੀਂਹ ਨਾ ਕੱਚੀ ਹੋ ਜੇ। ਉੱਤੇ ਜਿੰਨੀ ਉਸਾਰੀ ਹੋਣੀ ਹੈ ਉਹ ਡਿਪੈਂਡ ਕਰਦੀ ਹੈ ਨੀਂਹ ਤੇ, ਤੇ ਸਾਡਾ ਬੱਚੇ ਦਾ ਜਿਹੜੀ ਪੜ੍ਹਾਈ ਹੈ ਉਹ ਤੁਹਾਡੀ ਨੀਂਹ ਹੈ। ਜੇ ਬੱਚੇ ਦੀ ਪੜ੍ਹਾਈ ਵਧੀਆ ਕਰਾ ਦੋਗੇ, ਉਹ ਦੁਨੀਆ 'ਚ ਜਿੱਥੇ ਮਰਜ਼ੀ ਚੱਲ ਜਾਵੇ ਉਹ ਮਾਰ ਨਹੀਂ ਖਾ ਸਕਦਾ। ਤੇ ਜੇ ਉਹ ਪੜ੍ਹਾਈ ਦੀ ਨੀਂਹ ਹੀ ਕੱਚੀ ਹੋਊਗੀ, ਤੁਸੀਂ ਜਿੱਥੇ ਮਰਜ਼ੀ ਭੇਜ ਦਿਓ, ਉਹ ਕਿਤੇ ਨਾ ਕਿਤੇ ਮਾਰ ਖਾਊਗਾ ਹੀ ਖਾਊਗਾ। ਸੋ ਇਹ ਜਿਹੜੀਆਂ ਗੱਲਾਂ ਨੇ ਇਹ ਸਾਨੂੰ ਚਾਹੀਦੀਆਂ। ਮੈਂ ਬਤੌਰ ਐਮਪੀ ਕੰਟੈਸਟ ਕਰ ਰਿਹਾ, ਤੁਹਾਡੇ ਕੋਲ ਪਹੁੰਚਿਆ। ਐਮਪੀ ਦਾ ਜਿਹੜਾ ਕੰਮ ਹੈ ਉਹ ਕੌਮਾਂ ਦੇ ਫੈਸਲੇ ਕਰਨੇ ਨੇ ਪਾਰਲੀਮੈਂਟ 'ਚ ਬੈਠ ਕੇ। ਸਿਮਰਨਜੀਤ ਸਿੰਘ ਮਾਨ ਨੇ ਆਪਣਾ ਨਿਬੇੜਤਾ, ਜਿਵੇਂ ਬਲਵਿੰਦਰ ਸਿੰਘ ਨੇ ਕਿਹਾ ਵੀ ਜੇ ਤੁਸੀਂ ਸੰਗਰੂਰ ਦੇ ਲੋਕਾਂ ਨੇ ਆਹ ਡੇਢ ਸਾਲ ਪਹਿਲਾਂ ਪ੍ਰਧਾਨ ਸਾਹਿਬ ਨੂੰ ਚੁਣ ਕੇ ਭੇਜਿਆ ਤਾਂ ਇੱਕੋ ਇੱਕ ਐਮਪੀ ਹੈ, ਕੱਢੋ ਰਿਕਾਰਡ। ਹੁਣ ਤਾਂ ਬੱਚਿਆਂ ਕੋਲ YouTube ਹੈ, ਪਾਰਲੀਮੈਂਟ ਪਾਓ, ਸਿਮਰਨਜੀਤ ਸਿੰਘ ਮਾਨ ਪਾਓ, ਤੁਹਾਡੇ ਕੋਲ ਸਪੀਚ ਆ ਜਾਏਗੀ ਵੀ ਮਾਨ ਸਾਹਿਬ ਖੁਦ ਕੀ ਬੋਲ ਰਹੇ ਨੇ ਪਾਰਲੀਮੈਂਟ ਦੇ ਅੰਦਰ। ਮੈਂ ਤਾਂ ਹੁਣ ਪਾਰਲੀਮੈਂਟ ਦੇ ਬਾਹਰ ਬੋਲ ਰਿਹਾ ਨਾ, ਜੇ ਤੁਸੀਂ ਅਧਿਕਾਰ ਦੇ ਦੋਗੇ ਮੈਂ ਵੀ ਅੰਦਰ ਜਾ ਕੇ ਬੋਲ ਸਕਦਾ। ਅਧਿਕਾਰ ਤਾਂ ਤੁਸੀਂ ਦੇਣਾ ਨਾ, ਤੁਸੀਂ ਅਧਿਕਾਰ ਦਿੱਤਾ ਮਾਨ ਸਾਹਿਬ ਨੂੰ ਸੰਗਰੂਰ ਦੇ ਲੋਕਾਂ ਨੇ, ਤੁਹਾਡੇ ਵਰਗਿਆਂ ਭਰਾਵਾਂ ਨੇ, ਭੈਣਾਂ ਨੇ, ਤਾਂ ਉਹ ਅੰਦਰ ਜਾ ਕੇ ਤੁਹਾਡੀ ਗੱਲ ਕੀਤੀ। ਜਰਾ ਗੂਗਲ ਚੋਂ ਕੱਢ ਕੇ ਦੇਖਿਓ ਕਿ ਜਿਹੜਾ ਪਿਛਲਾ ਸੈਸ਼ਨ ਸੀ ਉਹਦੇ 'ਚ ਪੰਜਾਬ ਤੋਂ ਕਿੰਨੇ ਐਮਪੀ ਗਏ ਸੀ। ਇਹ ਤਾਂ ਜ਼ਾਹਰ ਹੈ ਕਿ ਪੰਜਾਬ ਤੋਂ ਤਾਂ ਤੇਰਾਂ ਐਮਪੀ ਜਾਣਗੇ। ਇੱਕ ਤਾਂ ਸਿਮਰਨਜੀਤ ਸਿੰਘ ਮਾਨ ਸੀ, ਬਾਰਾਂ ਲੋਕ ਹੋਰ ਪੰਜਾਬ ਦੇ ਅੱਡ ਤੇ ਦਸ ਲੋਕ ਰਾਜ ਸਭਾ ਦੇ ਅੱਡ, ਉਹ ਉੱਥੇ ਬੈਠੇ ਸੀ। ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਉੱਚੀ ਉੱਚੀ ਕਹਿ ਰਿਹਾ ਸੀ ਕਿ ਹਵਾਰਾ ਸਾਹਿਬ, ਭਿਉਰਾ ਸਾਹਿਬ, ਤਾਰਾ ਸਾਹਿਬ ਬੱਤੀ ਬੱਤੀ ਸਾਲ ਤੋਂ ਅੰਦਰ ਕਿਉਂ ਡੱਕੇ ਹੋਏ ਨੇ, ਨਾ ਬੋਲ ਕੇ ਕਿਹਾ ਸਿਮਰਨਜੀਤ ਸਿੰਘ ਮਾਨ ਨੇ, ਤਾਂ ਦੂਜੇ ਪੰਜਾਬੀ ਜਿਹੜੇ ਬੈਠੇ ਸੀ ਐਮਪੀ, ਉਹ ਮਾਨ ਸਾਹਿਬ ਦਾ ਸਾਥ ਕਿਉਂ ਨਹੀਂ ਦੇ ਰਹੇ ਸੀ? ਨਾ ਤਾਂ ਉਹ ਸਾਥ ਦੇ ਰਹੇ ਸੀ, ਨਾ ਉਹ ਖੁਦ ਇਹ ਮੰਗ ਕਰ ਰਹੇ ਸੀ ਉੱਥੇ ਅੰਦਰ। ਜਦੋਂ ਮਾਨ ਸਾਹਿਬ ਨੇ ਕਿਹਾ ਕਿ ਇੰਡੀਆ ਦੇ ਵਿੱਚ ਤੁਸੀਂ ਸਾਡੇ ਮੁੰਡੇ ਕਤਲ ਕੀਤੇ ਨੇ, ਤੁਸੀਂ ਦੀਪ ਸਿੱਧੂ ਮਾਰਿਆ, ਉਹਦੀ ਫੇਅਰ ਐਂਡ ਫਰਮ ਇਨਕੁਆਇਰੀ ਹੋਣੀ ਚਾਹੀਦੀ ਹੈ, ਤੁਸੀਂ ਸਿੱਧੂ ਮੂਸੇਵਾਲਾ ਮਰਵਾਇਆ ਹੈ, ਤੁਸੀਂ ਨਿੱਜਰ ਹਰਦੀਪ ਸਿੰਘ ਕੈਨੇਡਾ 'ਚ ਮਰਵਾਇਆ, ਔਰ ਕੈਨੇਡਾ ਦਾ ਪ੍ਰਧਾਨ ਮੰਤਰੀ ਪਾਰਲੀਮੈਂਟ 'ਚ ਖੜ ਕੇ ਕੈਨੇਡਾ ਦੀ ਕਹਿ ਰਿਹਾ ਕਿ ਇੰਡੀਆ ਦੇ ਏਜੰਸੀਆਂ ਨੇ ਹਰਦੀਪ ਸਿੰਘ ਨਿੱਜਰ ਨੂੰ ਮਰਵਾਇਆ ਹੈ। ਤਾਂ ਮਾਨ ਸਾਹਿਬ ਨੇ ਮੰਗ ਕੀਤੀ ਪਾਰਲੀਮੈਂਟ 'ਚ ਖੜ ਕੇ ਕਿ ਇੰਡੀਆ ਦਾ ਪ੍ਰਧਾਨ ਮੰਤਰੀ ਆਪਣੀ ਪਾਰਲੀਮੈਂਟ 'ਚ ਬੈਠ ਕੇ ਜਵਾਬ ਦੇਵੇ ਕਿ ਕੈਨੇਡਾ ਦਾ ਪ੍ਰਧਾਨ ਮੰਤਰੀ ਕਿਉਂ ਕਹਿ ਰਿਹਾ, ਉਹ ਸੱਚ ਹੈ ਜਾਂ ਝੂਠ ਹੈ। ਇਹਨਾਂ ਨੇ ਜਵਾਬ ਨਹੀਂ ਦਿੱਤਾ, ਪਰ ਪ੍ਰਧਾਨ ਸਾਹਿਬ ਬੋਲਦੇ ਰਹੇ, ਤੁਹਾਡੇ ਹੱਕਾਂ ਦੀ, ਤੁਹਾਡੇ ਸਿੱਖਾਂ ਦੀ ਗੱਲ ਕਰਦੇ ਰਹੇ। ਤੇ ਤੁਸੀਂ ਆਪ ਦੇਖੋ, ਸਾਡੇ ਪੰਜਵੜ ਸਾਹਿਬ ਪਾਕਿਸਤਾਨ ਚ ਮਾਰਤੇ, ਉਹ ਪ੍ਰਧਾਨ ਸਾਹਿਬ ਬੋਲੇ, ਨਾਮ ਲੈ ਕੇ ਬੋਲੇ, ਅਜੀਤ ਡੋਵਾਲ ਦਾ ਨਾਮ ਲਿਆ। ਹੁਣ ਅਜੀਤ ਡੋਵਾਲ ਆਮ ਬੰਦੇ ਨੂੰ ਭਾਵੇਂ ਨਾ ਪਤਾ ਹੋਵੇ, ਅੱਜ ਇੰਡੀਆ ਦਾ ਟੋਟਲ ਸਿਸਟਮ ਉਹ ਮਨੁੱਖ ਦੇ ਹੇਠਾਂ ਚੱਲਦਾ। ਜੇ ਕੋਈ ਕਹੇ ਕਿ ਮੋਦੀ ਦੇ ਥੱਲੇ ਚੱਲਦਾ ਹੈ, ਉਹ ਮੋਦੀ ਦਾ ਸਾਥੀ ਤਾਂ ਹੋ ਸਕਦਾ ਹੈ, ਪਰ ਮੋਦੀ ਤੋਂ ਪੁੱਛ ਕੇ ਉਹਨੇ ਕੰਮ ਨਹੀਂ ਕਰਨਾ, ਕਿਉਂਕਿ ਉਹ ਏਜੰਸੀਆਂ ਦਾ ਹੈਡ ਹੈ। ਅਜੀਤ ਡੋਵਾਲ ਨੀਤੀ ਘੜਦਾ ਹੈ, ਮੋਦੀ ਤੇ ਸ਼ਾਹ ਨੂੰ ਉਹਦੇ ਉੱਤੇ ਅਮਲ ਕਰਨਾ ਪੈਂਦਾ ਹੈ। ਉਹਦਾ ਨਾਂ ਲੈ ਕੇ ਕਿਹਾ ਮਾਨ ਸਾਹਿਬ ਨੇ, ਅਜੀਤ ਡੋਵਾਲ ਨੇ ਨਿਖਿਲ ਗੁਪਤੇ ਰਾਹੀਂ ਅਮਰੀਕਾ ਦੇ ਗੁਰਪਤਵੰਤ ਸਿੰਘ ਪੰਨੂ ਨੂੰ ਕਤਲ ਕਰਨ ਦੀ ਸਾਜ਼ਿਸ਼ ਘੜੀ ਹੈ। ਇਹ ਮਾਨ ਸਾਹਿਬ ਨੇ ਕਿਹਾ, ਮੈਂ ਨਹੀਂ ਕਹਿੰਦਾ, ਅਮਰੀਕਾ ਦੀਆਂ ਏਜੰਸੀਆਂ, ਅਮਰੀਕਾ ਦਾ ਡਾਇਰੈਕਟਰ ਸੀਆਈਏ ਦਾ ਇੰਡੀਆ ਆ ਕੇ ਗਿਆ, ਡੋਜ਼ੀਅਰ ਫੜਾ ਕੇ ਗਿਆ ਕਾਗਜ਼ ਵੀ ਆਹ ਪ੍ਰੂਫ ਨੇ ਸਾਡੇ ਕੋਲ, ਜਨਤਕ ਕਰੋ, ਇਨਕੁਆਇਰੀ ਕਰਕੇ ਸਾਨੂੰ ਦਿਓ ਕਿ ਤੁਹਾਡੀਆਂ ਏਜੰਸੀਆਂ ਨੇ ਸਾਡੇ ਅਮਰੀਕਾ ਵਿੱਚ ਆ ਕੇ ਇੱਕ ਕਰੋੜ ਰੁਪਏ ਦੀ ਸੁਪਾਰੀ ਦੇ ਕੇ ਨਿਖਿਲ ਗੁਪਤੇ ਰਾਹੀਂ ਅਮਰੀਕਾ ਦਾ ਸਿਟੀਜ਼ਨ ਗੁਰਪਤਵੰਤ ਸਿੰਘ ਪੰਨੂ ਕਿਉਂ ਮਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਛੋਟੀਆਂ ਗੱਲਾਂ ਨਹੀਂ ਨੇ, ਪਰ ਇਹ ਐਮਪੀ ਨੇ ਕਰਨੀ। ਤੁਹਾਡੀ ਕੌਮ ਦਾ ਭਵਿੱਖ ਤੁਹਾਡੇ ਕੌਮ ਦੇ ਲੀਡਰਾਂ ਨੇ ਘੜਨਾ ਹੈ। ਹੁਣ ਮੈਂ ਕਹਾਂਗਾ, ਮੈਨੂੰ ਕਹਿਣਗੇ ਉੱਥੇ ਬੋਲਣੇ ਨਾਲ ਕਿਆ ਹੋ ਜਾਏਗਾ? ਹੋਏਗਾ। ਜਦੋਂ ਤੁਸੀਂ ਉੱਥੇ ਬੋਲੋਗੇ, ਇੱਥੇ ਬੋਲੋਗੇ, ਇਹ ਆਵਾਜ਼ ਤੁਹਾਡੇ ਸਿਸਟਮ ਰਾਹੀਂ ਜਿੰਨੀ ਕੁ ਦੂਰ ਤੱਕ ਜਾ ਸਕੇਗੀ ਉਹ ਉੱਥੇ ਤੱਕ ਚਲੀ ਜਾਏਗੀ, ਉਹਨੂੰ ਲੀਗਲ ਮਾਨਤਾ ਨਹੀਂ ਮਿਲੂਗੀ। ਜਦੋਂ ਇਹੀ ਆਵਾਜ਼ ਪਾਰਲੀਮੈਂਟ ਜਾਊਗੀ, ਉਹਨੂੰ ਲੀਗਲ ਮਾਨਤਾ ਮਿਲੂਗੀ। ਉਹ ਆਵਾਜ਼ ਨੂੰ ਚੁੱਕ ਕੇ ਸਾਡੇ ਜਿਹੜੇ ਦੁਨੀਆ ਭਰ ਚ ਸਿੱਖ ਨੌਜਵਾਨ ਅੱਜ ਵਿਚਾਰੇ ਕੁਰਬਲ ਕੁਰਬਲ ਕਰਦੇ ਫਿਰਦੇ ਨੇ, ਤੜਫਦੇ ਫਿਰਦੇ ਨੇ, ਉਹ ਦੁਨੀਆ ਭਰ ਚ ਲੈ ਕੇ ਜਾਣਗੇ। ਪਾਰਲੀਮੈਂਟ ਚ ਖੜ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰੋਫੈਸਰ ਮਹਿੰਦਰਪਾਲ ਸਿੰਘ ਜਿਹੜੇ ਤੱਥ ਪੇਸ਼ ਕਰ ਰਹੇ ਨੇ, ਉਹ ਫਿਰ ਮਸਲਾ ਇੰਟਰਨੈਸ਼ਨਲ ਕੋਰਟ ਕੋਲ ਜਾਊਗਾ, ਕਿਉਂਕਿ ਨੈਸ਼ਨਲ ਕੋਰਟ ਜਿਹੜੀ ਆ ਉਹਦਾ ਫੈਸਲਾ ਨਹੀਂ ਕਰਦੀ। ਇਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਨੌਜਵਾਨਾਂ ਨੂੰ ਮੈਂ ਖਾਸ ਕਰਕੇ ਕਹਿੰਦਾ, ਆਪਣੇ ਬਜ਼ੁਰਗਾਂ ਨੂੰ, ਆਪਣੀਆਂ ਮਾਵਾਂ ਨੂੰ, ਆਪਣੀਆਂ ਭੈਣਾਂ ਨੂੰ ਇਹ ਗੱਲ ਨੂੰ ਸਮਝਾਓ, ਧੱਕਿਆਂ ਦਾ ਕੋਈ ਅੰਤ ਨਹੀਂ। ਚੁਰਾਸੀ ਤੋਂ ਚੁਰਾਨਵੇਂ ਤੱਕ ਮੇਰੀਆਂ ਅੱਖਾਂ ਸਾਹਮਣੇ ਤੁਹਾਡੇ ਲੱਖਾਂ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਤੇ। ਖਾਲੜਾ ਸਾਹਿਬ ਨੇ ਕਿਹਾ ਕਿ ਇਹ ਅਣਪਛਾਤੀਆਂ ਲਾਸ਼ਾਂ ਨਹੀਂ ਸੀ, ਪੱਚੀ ਹਜ਼ਾਰ ਲਾਸ਼ਾਂ ਉਹਨੇ ਲੱਭ ਲਈਆਂ ਸ਼ਮਸ਼ਾਨ ਘਾਟਾਂ 'ਚ ਜਾ ਕੇ ਕਿ ਆਹ ਦੇਖੋ, ਆਹ ਜਿਹੜਾ ਬੱਚਿਆਂ ਦਾ ਰਿਕਾਰਡ ਹੈ ਜੋ ਪੁਲਿਸ ਦੇ ਕੇ ਗਈ ਹੈ, ਇਹ ਤਾਂ ਫਲਾਣੇ ਪਿੰਡ ਦਾ, ਇਹ ਤਾਂ ਫਲਾਣੇ ਪਿੰਡ ਦਾ। ਪੱਚੀ ਹਜ਼ਾਰ ਬੰਦਿਆਂ ਦੀ ਲਿਸਟ ਤਿਆਰ ਕੀਤੀ, ਕਿੰਨਾ ਉਹਦਾ ਸਰੜ ਹੋਊਗਾ, ਉਹ ਵੀ ਇੱਕ ਵਕੀਲ ਸੀ। ਤਾਂ ਕੇਪੀਐਸ ਗਿੱਲ ਕਹਿੰਦਾ ਚੁੱਪ ਕਰ ਜਾ, ਨਹੀਂ ਤਾਂ ਪੱਚੀ ਹਜ਼ਾਰ ਇੱਕ ਕਰਦਿਆਂ ਸਾਨੂੰ ਟਾਈਮ ਨਹੀਂ ਲੱਗਣਾ। ਤੇ ਉਹ ਕੀਤਾ।
ਤੁਹਾਡੇ ਪੰਜਾਬ 'ਚ ਹੋਇਆ ਹੈ, ਤੁਹਾਡੇ ਅੰਮ੍ਰਿਤਸਰ ਸ਼ਹਿਰ 'ਚ ਹੋਇਆ ਹੈ। ਘਰ ਦੇ ਬਾਹਰ ਆਪਣੀ ਕਾਰ 'ਚ ਹੁੰਦਾ ਸੀ, ਚੁੱਕ ਕੇ ਲੈ ਗਏ, ਅੱਜ ਤੱਕ ਉਹਦੀ ਲਾਸ਼ ਨਹੀਂ ਦਿੱਤੀ, ਜਿਹਦਾ ਨਾਮ ਸੀਗਾ ਜਸਵੰਤ ਸਿੰਘ ਖਾਲੜਾ। ਤੁਹਾਡਾ ਜਥੇਦਾਰ ਤਖਤ ਸਾਹਿਬ ਦਾ ਭਾਈ ਗੁਰਦੇਵ ਸਿੰਘ ਕੌਂਕੇ ਟੁਕੜੇ ਟੁਕੜੇ ਕਰਕੇ ਮਾਰ ਕੇ ਮੱਛੀਆਂ ਅੱਗੇ ਸਤਲੁਜ ਦਰਿਆ 'ਚ ਸੁੱਟਤਾ। ਤੇ ਤੁਹਾਡਾ ਕੋਈ ਵੀ ਚੀਫ ਮਿਨਿਸਟਰ ਬਾਦਲ ਤਿੰਨ ਵਾਰ ਬਣ ਗਿਆ, ਉਸ ਤੋਂ ਬਾਅਦ ਉਹ ਨਹੀਂ ਬੋਲਿਆ। ਅੱਜ ਕਹੀ ਜਾਂਦੇ ਨੇ, ਕਿਉਂ ਕਹਿੰਦੇ ਨੇ? ਕਿਉਂਕਿ ਹੁਣ ਪਤਾ ਹੈ ਕਿ ਸਿੱਖ ਸਾਡਾ ਸਾਥ ਨਹੀਂ ਦੇ ਰਹੇ। ਤੁਸੀਂ ਸਿੱਖਾਂ ਦੀ ਸਾਰ ਨਹੀਂ ਲਈ, ਹੁਣ ਸਿੱਖ ਤੁਹਾਡੀ ਸਾਰ ਨਹੀਂ ਲੈ ਕੇ। ਪਰ ਅੱਜ ਮੈਂ ਕਹਿੰਦਾ, ਗੱਲਾਂ ਜਿੰਨੀਆਂ ਕਹੋਗੇ ਸੱਚੀਆਂ, ਆਪਾਂ ਤੁਹਾਡੇ ਨਾਲ ਜਦੋਂ ਕਹੋਗੇ ਬੱਚਿਓ ਮੈਂ ਆ ਕੇ ਕਰਨਾ ਚਾਹੁੰਦਾ। ਪੰਜਾਹ ਸਾਲ ਦੀ ਗੱਲ ਮੈਂ ਕਹਾਂ ਕਿ ਮੈਂ ਅੱਧੇ ਘੰਟੇ 'ਚ ਪੂਰੀ ਕਰ ਦੂੰਗਾ, ਇੰਨੀ ਸਮਰੱਥਾ ਕਿਸੇ ਦੀ ਵੀ ਨਹੀਂ ਹੁੰਦੀ। ਮੈਂ ਤੁਹਾਨੂੰ ਟੂਕ ਮਾਤਰ ਦੱਸਿਆ ਕਿ ਇੱਕ ਪਾਸੇ ਤੁਹਾਡੇ ਨਾਲ ਕੌਮੀ ਧੱਕਾ ਹੈ, ਦੂਜੇ ਪਾਸੇ ਤੁਹਾਡੇ ਪੰਜਾਬ ਨਾਲ ਧੱਕਾ ਹੈ। ਪਾਣੀਆਂ ਦਾ ਧੱਕਾ ਪੰਜਾਬ ਨਾਲ ਹੈ। ਪੰਜਾਬ ਨਹੀਂ ਤਾਂ ਕੌਮ ਕਿਵੇਂ ਜਿੰਦੀ ਰਹੇਗੀ, ਕੌਮ ਨਹੀਂ ਤਾਂ ਪੰਜਾਬ ਕਿਵੇਂ ਜਿੰਦਾ ਰਹੇਗਾ? ਇਹ ਆਪਸ ਵਿੱਚ ਮਿਲੇ ਹੋਏ। ਪ੍ਰੋਫੈਸਰ ਪੂਰਨ ਸਿੰਘ ਦੀ ਗੱਲ ਯਾਦ ਰੱਖਣੀ ਪਏਗੀ ਤੁਹਾਨੂੰ, ਪੰਜਾਬ ਵਸਦਾ ਗੁਰਾਂ ਦੇ ਨਾਮ ਤੇ। ਪ੍ਰੋਫੈਸਰ ਪੂਰਨ ਸਿੰਘ ਉੱਨੀ ਸੌ ਇਕੱਤੀ ਚ ਡੈਥ ਵੀ ਹੋ ਗਈ ਸੀ। ਇਹਦਾ ਮਤਲਬ ਉੱਨੀ ਸੌ ਪੱਚੀ ਚ, ਉੱਨੀ ਸੌ ਵੀਹ ਚ ਕਿਤੇ ਲਿਖਿਆ ਹੋਊਗਾ ਉਹਨਾਂ ਨੇ। ਉਦੋਂ ਪੰਜਾਬ ਦਾ ਨਕਸ਼ਾ ਇਹ ਨਹੀਂ ਸੀ, ਬੜਾ ਵੱਡਾ ਪੰਜਾਬ ਸੀ। ਉਹਨੇ ਉਸ ਪੰਜਾਬ ਦੀ ਗੱਲ ਕੀਤੀ ਆ। ਅੱਜ ਪ੍ਰੋਫੈਸਰ ਪੂਰਨ ਸਿੰਘ ਦੀਆਂ ਕਿਤਾਬਾਂ ਤੁਸੀਂ ਯੂਨੀਵਰਸਿਟੀਆਂ 'ਚ ਪੜ੍ਹਦੇ ਹੋ, ਤੁਹਾਡੇ ਸਿਲੇਬਸਾਂ 'ਚ ਲੱਗਦੀਆਂ ਨੇ, ਤਾਂ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਕਦੇ ਪੜ੍ਹ ਕੇ ਦੇਖਿਓ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਸੋ ਮੇਰੇ ਕੋਲ ਤਾਂ ਇਹੀ ਗੱਲਾਂ ਨੇ। ਮੈਂ ਆਪਣੀ ਸਾਰੀ ਜ਼ਿੰਦਗੀ ਜਿੰਨੀ ਕੁ ਹੁਣ ਤੱਕ ਹੈ ਇਸੇ ਸੱਚ ਨਾਲ ਲਾਈ ਹੈ। ਮੈਂ ਵੀ ਇਸ ਯੂਨੀਵਰਸਿਟੀ ਦਾ ਪ੍ਰੋਫੈਸਰ ਹਾਂ, ਮੈਂ ਵੀ ਪ੍ਰੋਫੈਸਰੀ ਛੱਡੀ ਹੈ, ਉਹਦਾ ਕੋਈ ਕਾਰਨ ਤਾਂ ਸੀ ਨਾ ਕਿ ਮੈਂ ਤੁਹਾਡੇ ਉਹ ਜਿਹੜੇ ਜਿਹੜੀ ਚੀਜ਼ ਮੇਰੇ ਪੰਜਾਬ ਦੇ ਲੋਕ ਨਹੀਂ ਪਛਾਣ ਸਕਦੇ। ਜੇ ਮਾਨ ਸਾਹਿਬ ਨੇ ਫੈਸਲਾ ਕਰ ਲਿਆ ਕਿ ਅਸੀਂ ਆਪਣਾ ਕੁਝ ਨਹੀਂ ਦੇਖਣਾ, ਅਸੀਂ ਕੌਮ ਦੀ ਸੇਵਾ ਕਰਨੀ ਹੈ, ਕੌਮ ਸਾਨੂੰ ਸਮਝੇ ਨਾ ਸਮਝੇ, ਪਰ ਅਸੀਂ ਤਾਂ ਸਮਝਦੇ ਹਾਂ ਨਾ। ਮੈਨੂੰ ਭਗਤ ਕਬੀਰ ਜੀ ਦਾ ਇੱਕ ਤੁਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਮੇਸ਼ਾ ਯਾਦ ਆ ਜਾਂਦੀ ਹੈ, ਉਹਨੂੰ ਪੜ੍ਹ ਕੇ ਕਦੇ ਸਮਝਣ ਦੀ ਕੋਸ਼ਿਸ਼ ਕਰਿਓ। ਹਮੈ ਜੋ ਬੂਝਣ ਬੂਝਿਆ ਪੂਰੀ ਪਰੀ ਬਲਾਏ। ਭਗਤ ਕਬੀਰ ਜੀ ਕਹਿੰਦੇ ਨੇ ਮੈਨੂੰ ਜਿਹੜਾ ਪਤਾ ਲੱਗ ਗਿਆ ਸੱਚ ਕੀ ਹੈ, ਇਹ ਤਾਂ ਮੇਰੇ ਗਲ ਬਲਾ ਪੈ ਗਈ, ਮੈਂ ਇਹਨੂੰ ਛੱਡ ਨਹੀਂ ਸਕਦਾ ਤੇ ਲੋਕ ਇਹਨੂੰ ਮੰਨਦੇ ਨਹੀਂ। ਇਹ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਉਸ ਪਾਸੇ ਤੁਰੇ ਨਹੀਂ, ਮੱਥਾ ਜ਼ਰੂਰ ਟੇਕਦੇ ਹਾਂ। ਉਹ ਸਾਡਾ ਇੱਕ ਕਰਮ ਬਣ ਗਿਆ, ਜਦ ਕਿ ਕਰਮ ਕਾਂਡ ਤੋਂ ਹਟਾ ਕੇ ਗੁਰੂ ਨੇ ਅਮਲ ਦੇ ਨਾਲ ਜੋੜਿਆ ਸੀ। ਅਮਲ ਜੇ ਕੀਤੇ ਦੁਨੀ ਵਿੱਚ ਸੇ ਦਰਗਾਹ ਆਵੈ ਕੰਮ। ਦਰਗਾਹ ਦੇ ਵਿੱਚ ਜੇ ਜਾਣਾ ਅਕਾਲ ਪੁਰਖ ਦੀ, ਜਿਹੋ ਜਿਹੇ ਕਰਮ ਕਰਕੇ ਜਾਓਗੇ, ਜਿਹੋ ਜਿਹੇ ਕੰਮ ਦੁਨੀਆ 'ਚ ਕਰਕੇ ਜਾਓਗੇ, ਇਹ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ।
ਤੇ ਸਾਡਾ ਇਹੀ ਸੁਭਾਅ ਹੈ, ਮੈਂ ਕੌਮ ਲਈ ਜਿਊਣਾ ਚਾਹੁੰਦਾ ਤੇ ਜਿਉਂਦਾ ਆ ਰਿਹਾ, ਮੈਂ ਪੰਜਾਬ ਲਈ ਜਿਊਣਾ ਚਾਹੁੰਦਾ ਤੇ ਜਿਉਂਦਾ ਆ ਰਿਹਾ। ਬਸ ਇਹੀ ਮੇਰਾ ਮੈਨੀਫੈਸਟੋ ਹੈ, ਇਹੀ ਮੇਰਾ ਏਜੰਡਾ ਹੈ। ਤੁਸੀਂ ਮੇਰੇ ਲਈ ਵੋਟਾਂ ਕਰੋ, ਪਰ ਮੇਰੇ ਤੋਂ ਵੱਧ ਆਪਣੇ ਪੰਜਾਬ ਲਈ ਵੋਟਾਂ ਕਰੋ। ਇਹ ਮੈਂ ਤੁਹਾਡੇ ਕੋਲ ਬੇਨਤੀ ਕਰਦਾ ਤੇ ਆਸ ਹੈ ਕਿ ਜਿਸ ਉਤਸ਼ਾਹ ਦੇ ਨਾਲ ਤੁਸੀਂ ਆਏ ਹੋ, ਸਾਰੇ ਬਜ਼ੁਰਗ ਵੀ ਆਏ ਹੋ, ਮੇਰੇ ਭਰਾ ਵੀ ਆਏ ਹੋ, ਮੇਰੇ ਬੱਚੇ ਵੀ ਆਏ ਹੋ, ਤੁਸੀਂ ਬੱਚੇ ਗੂਗਲ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਇਹਨਾਂ ਸੱਚ ਜਿਹੜੇ ਮੈਂ ਬੋਲ ਕੇ ਗਿਆ, ਇਹਨਾਂ ਸੱਚਾਂ ਨੂੰ ਪਰਖਿਓ। ਜੇ ਪਰਖ ਕੇ ਤੁਹਾਨੂੰ ਲੱਗਾ ਕਿ ਇਹ ਬੰਦਾ ਠੀਕ ਬੋਲ ਕੇ ਗਿਆ ਸੀ, ਫਿਰ ਜ਼ਰੂਰ ਤੁਹਾਡੀ ਡਿਊਟੀ ਬਣਦੀ ਹੈ ਸਾਰੇ ਨੌਜਵਾਨਾਂ ਦੀ ਕਿ ਪਿੰਡ ਪਿੰਡ ਜਿਹੜੇ ਤੁਹਾਡੀ ਫੋਨ ਤੇ ਭਾਵੇਂ ਜਿੱਥੇ ਜਿੱਥੇ ਤੁਹਾਡੀ ਦੋਸਤੀ ਹੈ, ਰਿਸ਼ਤੇਦਾਰੀ ਹੈ, ਉੱਥੇ ਸਾਰਿਆਂ ਨੂੰ ਕਹੋ ਭਾਈ ਆਪਾਂ ਹੁਣ ਫੋਨ ਕਰਨੇ ਨੇ ਵੀ ਇੱਕ ਲੜੀ ਬਣਾ ਕੇ ਚੱਲੋ, ਤਾਂ ਜੋ ਜਿਹੜੀ ਉਹ ਲੜੀ ਹੈ ਉਹ ਪੰਜਾਬ ਦਾ ਤੇ ਸਿੱਖਾਂ ਦਾ ਅੱਗੇ ਜਾ ਕੇ ਡਿਫੈਂਸ ਬਣ ਸਕੇ, ਬੋਲ ਸਕੇ। ਆਹ ਮੁੰਡਾ ਤੁਹਾਡੇ ਨਾਲ ਤੁਹਾਡੇ ਹੱਕ 'ਚ ਬੋਲਿਆ, ਜਲਵੇੜੇ ਵਾਲਾ ਨਵਦੀਪ, ਉਹਨੇ ਕੀ ਗੁਨਾਹ ਕੀਤਾ? ਹਾਂ, ਇੱਕ ਗੁਨਾਹ ਉਹੀ ਕੀਤਾ ਜੋ ਗੁਰੂ ਨਾਨਕ ਨੇ ਕੀਤਾ ਸੀ, ਜੋ ਗੁਰੂ ਨਾਨਕ ਸਿਖਾ ਕੇ ਗਿਆ ਸੀ। ਗੁਰੂ ਨਾਨਕ ਕਹਿੰਦਾ ਬਾਬਰ ਤੂੰ ਜਾਬਰ ਹੈ, ਕਹਿੰਦਾ ਡੱਕੋ ਜੇਲ੍ਹ 'ਚ। ਬਾਬਰ ਕਹਿੰਦਾ ਡੱਕੋ ਜੇਲ੍ਹ 'ਚ। ਨਵਦੀਪ ਨੇ ਵੀ ਉਹਦੇ ਬੱਚਾ ਹੋਣ ਦੇ ਨਾਤੇ, ਗੁਰੂ ਨਾਨਕ ਦਾ ਬੱਚਾ ਜਾਂ ਉਪਾਸ਼ਕ ਹੋਣ ਦੇ ਨਾਤੇ ਕਿਹਾ ਕਿ ਜੋ ਉਹਦੀ ਭਾਸ਼ਾ ਵੀ ਤੁਹਾਡੇ ਵਾਲੀ ਭਾਸ਼ਾ ਹੀ ਉਹਦੀ ਵੀ ਥਮੇ ਧੱਕਾ ਕਰ ਰਹੇ, ਹਮੇਸ਼ਾ ਬੋਲਦਾ। ਉਹਦੇ ਮਾਂ-ਬਾਪ ਨੇ ਅੰਮ੍ਰਿਤ ਵੀ ਛਕਿਆ। ਇਹ ਦੁੱਖ ਹੋਇਆ ਅੱਜ ਦੀ ਸਟੇਟ ਨੂੰ, ਜੇ ਪੰਜਾਬ ਦੇ ਨਾਲ ਨਾਲ ਹਰਿਆਣੇ ਵਾਲੇ ਭਰਾ ਵੀ ਅੰਮ੍ਰਿਤ ਛਕ ਕੇ ਇੱਕ ਬਣ ਗਏ, ਫਿਰ ਅਸੀਂ ਫਿਰ ਤੁਹਾਨੂੰ ਮੂਸੇ ਵਾਲੇ ਦੀ ਉਹ ਲੈਣ ਯਾਦ ਆਏਗੀ, ਸਾਨੂੰ ਸਾਡਾ ਲਾਹਣਾ ਦੇ, ਸਾਨੂੰ ਪੰਜਾਬ ਤੇ ਹਰਿਆਣਾ ਦੇ। ਇਹ ਗਾਣਾ ਹੈ ਜਿਹਦੇ ਕਰਕੇ ਉਹਦਾ ਕਤਲ ਹੋਇਆ ਹੈ। ਸਾਨੂੰ ਸੋਵਰੈਂਟੀ ਦੇ ਦਿਓ, ਇਹ ਗਾਣਾ ਹੈ ਉਹਦਾ। ਮਿਲੀਅਨਸ ਐਂਡ ਮਿਲੀਅਨ, ਅਰਬਾਂ ਲੋਕ ਉਹਨੂੰ ਸੁਣਦੇ ਸੀ, ਅਰਬਾਂ, ਸੌ ਕਰੋੜ ਦਾ ਇੱਕ ਅਰਬ ਬਣ ਜਾਂਦਾ ਹੈ, ਕਈ ਸੌ ਕਰੋੜ ਦੀ ਫੋਲੋਇੰਗ ਸੀ, ਕੱਢ ਕੇ ਦੇਖ ਲਓ ਉਹਦੇ ਗਾਣਿਆਂ ਚੋਂ। ਤਾਂ ਹਕੂਮਤ ਨੇ ਕਿਹਾ ਕਿ ਕਿੰਨੇ ਸੌ ਕਰੋੜ ਬੰਦੇ ਦੇ ਕੰਨ 'ਚ ਇਹ ਗੱਲ ਪਏਗੀ ਵੀ ਇਹ ਸੋਵਰੈਂਟੀ ਦੀ ਗੱਲ ਕਰ ਰਿਹਾ ਹੈ, ਤਾਂ ਉਹ ਪੁੱਛਣਗੇ ਗੂਗਲ ਤੋਂ ਵੀ ਇਹ ਸੋਵਰੈਂਟੀ ਕੀ ਹੁੰਦੀ ਹੈ, ਤਾਂ ਫਿਰ ਪਤਾ ਲੱਗੂਗਾ ਵੀ ਸਿਮਰਨਜੀਤ ਸਿੰਘ ਮਾਨ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੀ ਗੱਲ ਕਰ ਰਹੇ ਸੀ ਉਹੀ ਦੀਪ ਕਰ ਰਿਹਾ ਹੈ, ਉਹੀ ਸਿੱਧੂ ਮੂਸੇਵਾਲਾ ਕਰ ਰਿਹਾ ਹੈ। ਇਸ ਕਰਕੇ ਉਹਨੂੰ ਬਸ ਲਾਸਟ ਗੱਲ ਹੈ ਵੀ ਕਿੱਥੋਂ ਪਤਾ ਲੱਗਦਾ ਹੈ ਕਿ ਸਿੱਧੂ ਮੂਸੇਵਾਲੇ ਦਾ ਕਤਲ ਜਿਹੜਾ ਹੈ ਉਹ ਹਕੂਮਤ ਨੇ ਕਰਾਇਆ। ਉਹ ਇੱਥੋਂ ਪਤਾ ਲੱਗਦਾ ਹੈ ਜਦੋਂ ਬਿਸ਼ਨੋਈ ਕਹਿੰਦਾ ਹੈ ਕਿ ਮੈਂ ਕਤਲ ਕਰਵਾਇਆ, ਜੇਲ੍ਹ 'ਚ ਬੈਠਾ ਹੈ ਜਿਹੜਾ ਮੁੰਡਾ ਬਿਸ਼ਨੋਈ ਗੈਂਗਸਟਰ ਹੈ, ਉਹ ਜੇਲ੍ਹ 'ਚ ਬੈਠਾ ਹੈ, ਪੰਜਾਬ ਦੀ ਜੇਲ੍ਹ 'ਚ। ਉਹ ਕਹਿੰਦਾ ਮੈਂ ਮਰਵਾਇਆ ਮੂਸੇਵਾਲਾ, ਤੇ ਗੋਲਡੀ ਬਰਾੜ ਕੈਨੇਡਾ 'ਚ ਬੈਠ ਕੇ ਕਹਿੰਦਾ ਕਿ ਅਸੀਂ ਮਰਵਾਇਆ, ਬਿਸ਼ਨੋਈ ਦੇ ਕਹਿਣ ਤੇ ਮਰਵਾਇਆ। ਹੁਣ ਉਸੇ ਕਾਤਲ ਦੀ, ਬਿਸ਼ਨੋਈ ਦੀ ਬਠਿੰਡੇ ਦੀ ਜੇਲ੍ਹ 'ਚ ਇੰਟਰਵਿਊ ਹੋ ਜਾਂਦੀ ਹੈ, ਪੱਤਰਕਾਰ ਪਟਿਆਲ ਆ ਕੇ ਉਹਦੀ ਅੱਧੇ ਘੰਟੇ ਦੀ ਇੰਟਰਵਿਊ ਲੈ ਲੈਂਦਾ। ਪੰਜਾਬ ਦੇ ਡੀਜੀਪੀ ਨੂੰ ਪੁੱਛਦੇ ਨੇ ਪ੍ਰੈਸ ਵੀ ਇਹ ਜਿਹੜੀ ਜੇਲ੍ਹ ਦੇ ਵਿੱਚ ਇੰਟਰਵਿਊ ਕਿਵੇਂ ਹੋ ਗਈ ਜੀ? ਡੀਜੀਪੀ ਕਹਿੰਦਾ, ਜਿਹੜਾ ਵੀ ਗੁਪਤਾ ਅੱਜ ਕੱਲ ਕੌਣ ਹੈ, ਯਾਦਵ, ਯਾਦਵ ਕਹਿੰਦਾ ਕਿ ਇਹ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਈ। ਤੁਸੀਂ ਸੁਣਿਓ ਸਾਰਾ ਕੁਝ, ਇਹ ਰਿਕਾਰਡ ਤੇ ਹੈ। ਦੂਜੇ ਦਿਨ ਉਹ ਇੱਕ ਹੋਰ ਇੰਟਰਵਿਊ ਦੇ ਦਿੰਦਾ, ਉਹ ਕਹਿੰਦਾ ਹੁਣ ਤਾਂ ਪੰਜਾਬ 'ਚ ਹੋਈ ਆ, ਮੈਂ ਤਾਂ ਪੰਜਾਬ 'ਚ ਹੀ ਬੈਠਾ। ਕੋਈ ਜਵਾਬ ਨਾ ਡੀਜੀਪੀ ਬੋਲਦਾ ਨਾ ਚੀਫ ਮਿਨਿਸਟਰ ਬੋਲਦਾ। ਕਿਉਂ? ਜਿਸ ਦਿਨ ਉਹਦੀ ਸਿਕਿਉਰਿਟੀ ਘਟਾਈ ਹੈ, ਭਗਵੰਤ ਮਾਨ ਦਾ ਓਐਸਡੀ ਪ੍ਰੈਸ ਦਾ ਬਲਤੇਜ ਪੰਨੂ ਅਖਬਾਰਾਂ ਨੂੰ ਦੱਸ ਰਿਹਾ ਵੀ ਅਸੀਂ ਮੂਸੇ ਵਾਲੇ ਦੀ ਸਿਕਿਉਰਿਟੀ ਘਟਾਤੀ। ਜੇ ਘਟਾਤੀ ਫਿਰ ਢੰਡੋਰਾ ਕਿਉਂ ਪਿੱਟਦੇ ਹੋ? ਅਸਲ ਵਿੱਚ ਤੁਸੀਂ ਦੂਜੇ ਨੂੰ ਸੁਨੇਹਾ ਦੇ ਰਹੇ ਹੋ ਵੀ ਹੁਣ ਉਹਦੇ ਨਾਲ ਬਹੁਤ ਥੋੜੇ ਗਨਮੈਨ ਹੁੰਦੇ ਨੇ, ਜਦੋਂ ਮਰਜ਼ੀ ਆ ਕੇ ਮਾਰ ਦਿਓ। ਦੂਜੇ ਦਿਨੋਂ ਮਾਰ ਜਾਂਦੇ। ਉਹ ਜਿਹੜੀ ਇੰਟਰਵਿਊ ਹੋਈ ਹੈ, ਉਹ ਹੁਣ ਮੁਕੱਦਮਾ ਚੱਲ ਰਿਹਾ ਹੈ ਹਾਈ ਕੋਰਟ 'ਚ। ਪਿਛਲੇ ਚਾਰ ਮਹੀਨਿਆਂ 'ਚ ਤਿੰਨ ਪੇਸ਼ੀਆਂ ਪੈ ਚੁੱਕੀਆਂ ਨੇ। ਤਿੰਨਾਂ ਪੇਸ਼ੀਆਂ ਦੇ ਵਿੱਚ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਪੁੱਛਿਆ ਹੈ ਕਿ ਉਹ ਇੰਟਰਵਿਊ ਕਿਵੇਂ ਹੋਈ ਹੈ। ਪੰਜਾਬ ਸਰਕਾਰ ਉੱਥੇ ਜਵਾਬ ਦੇ ਰਹੀ ਹੈ ਕਿ ਅਸੀਂ ਜੀ ਇਹਦੀ ਇਨਕੁਆਇਰੀ ਕਰ ਰਹੇ ਹਾਂ। ਕਿੰਨੇ ਹਾਸੇ ਵਾਲੀ ਗੱਲ ਹੈ, ਇੱਕ ਅਫਸਰ ਨੂੰ ਸ਼ਾਮ ਨੂੰ ਬੁਲਾਉਣਾ ਹੈ, ਭਗਵੰਤ ਮਾਨ ਨੂੰ ਸਵੇਰੇ ਬੁਲਾਉਣਾ ਹੈ, ਸਾਹਮਣੇ ਬਿਠਾਉਣਾ ਹੈ ਸੁਪਰਡੈਂਟ ਜੇਲ੍ਹ ਨੂੰ ਵੀ ਦੱਸੋ ਜੀ ਆਪਣਾ ਰਜਿਸਟਰ ਦੇਖ ਕੇ ਵੀ ਆਹ ਇੰਟਰਵਿਊ ਅੰਦਰ ਬੈਠਾ ਕੈਦੀ, ਉਹਦੀ ਇੰਟਰਵਿਊ ਬਾਹਰੋਂ ਆ ਕੇ ਬੰਦਾ ਕਰ ਜਾਂਦਾ ਹੈ, ਦੱਸੋ ਕੌਣ ਜ਼ਿੰਮੇਵਾਰ ਹੈ, ਸਸਪੈਂਡ ਕਰੋ। ਚਾਰ ਮਹੀਨੇ 'ਚ ਹਜੇ ਹਾਈ ਕੋਰਟ 'ਚ ਜਵਾਬ ਨਹੀਂ ਦਿੱਤਾ। ਇਸ ਤੋਂ ਵੱਧ ਪ੍ਰੂਫ ਸਾਨੂੰ ਨਹੀਂ ਚਾਹੀਦਾ ਕਿ ਇਹ ਸਟੇਟ ਨੇ ਕਤਲ ਕਰਵਾਇਆ। ਜੇ ਇਹ ਕਰਵਾਇਆ ਤਾਂ ਫਿਰ ਦੀਪ ਸਿੱਧੂ ਵੀ ਕਰਾਇਆ, ਬੇਸ਼ੱਕ ਉਹ ਐਕਸੀਡੈਂਟ ਦਾ ਬਹਾਨਾ ਬਣਾਤਾ, ਇੱਥੇ ਸਿੱਧੀਆਂ ਗੋਲੀਆਂ ਮਾਰਤੀਆਂ। ਸੋ ਮੇਰੀ ਬੇਨਤੀ ਇਹ ਹੈ, ਕੇਵਲ ਦੁੱਖ ਮਨਾਉਣ ਨਾਲ ਦੁੱਖ ਨਹੀਂ ਕੱਟਣਾ।